ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਬਾਈ ਨਾਲ ਗੱਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਹੈ ਬਾਈ।
ਬਸ ਵਹਿੜਾਂ ਆਈ ਜਾਂਦੀਆਂ ਡਾਕਟਰ, ਨਾਲ ਦੀ ਨਾਲ ਹੀ ਵਿਕੀ ਜਾਂਦੀਆਂ ਜੀ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਡਾਕਟਰ ਆਪਾਂ ਨੇੜੇ।
ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9501433579 ਬਈ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੇ ਨਿਰਖ ਪਰਖ ਕਰਕੇ ਲੈਵੇ। ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਵੀਰੇ।
ਹਾਂ ਬਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ ਵਹਿੜ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਰਾਤ ਸੂਈ ਹੈਗੀ।
ਬੱਚਾ ਕੀ ਦੇਤਾ?
ਬੱਚਾ ਡਾਕਟਰ ਵੱਛਾ ਇਹਦੇ ਮਗਰ।
ਵੱਛਾ ਦੇਤਾ ਬਾਈ।
ਤੇ ਜੇਰ ਆ ਪਈ ਆ ਦੋਨੇ ਗਾਂਆਂ ਦੀ ਬੱਠਲ ਚ।
ਜੇਰ ਬਾਈ ਆ ਰੱਖੀ ਬੈਠਾ ਇੱਕ
ਬੱਠਲ ਭਰਿਆ ਪਿਆ ਡਾਕਟਰ ਦੋਨੇ ਗਾਂਆਂ ਦਾ।
ਸਹੀ ਗੱਲ।
ਇਹ ਸੀਲ ਠੰਡੀ ਡਾਕਟਰ ਇੰਨੀ ਕਾ ਕਰਮਾਂ ਵਾਲੀ, ਸੀਲ ਠੰਡੀ ਦਾ ਡਾਕਟਰ ਇੰਨੀ ਕਾ ਹੀ ਕਰਮਾਂ ਵਾਲੀ, ਕਿੰਨੀ ਕਹਦੇ ਉਨੀ। ਆਈ ਕਰਕੇ ਹੁਣੀ ਆਈ, ਉਪਰਾ ਮੰਨਦੀ ਹੈਗੀ ਮਾੜਾ ਮੋਟਾ।
ਠੀਕ ਆ।
ਲੈ, ਇਹ ਮਰਜੀ ਬੈਠਾ ਰਹੇ ਥੱਲੇ।
ਬਾਹਲੀ ਠੰਡੀ ਹੈ ਕਿ ਨਹੀਂ?
ਬਾਹਲੀ ਨਹੀਂ ਆਇਆ, ਠੰਡੀ ਸੀਲ ਹੈ ਡਾਕਟਰ। ਤੇ ਬਾਕੀ ਡਾਕਟਰ ਲੇਵੇ ਤੇ ਨਾੜਾਂ ਨੂੜਾਂ ਦਿਖਾ ਦੇ ਵਹਿੜ ਦੇ ਕਿੰਨੇ ਆਈਆਂ। ਤੇ ਬਾਕੀ ਥਣ ਵੀ ਡਾਕਟਰ ਗਲਾਸਾਂ ਵਰਗੇ ਲੱਗੇ ਹੈਗੇ।
ਸਹੀ ਗੱਲ ਆ ਬਾਈ, ਕੱਲੀ ਕੱਲੀ ਨਾੜ ਨਾ ਚਮਕਦੀ ਆ। ਲੈ ਵੱਡੀ ਨਾੜ ਚੈੱਕ ਕਰੋ ਪਹਿਲਾਂ ਦੁੱਧ ਵਾਲੀ, ਕਿਆ ਬਾਤ ਆ।
ਬਾਕੀ ਡਾਕਟਰ ਦੁੱਧ ਵਾਲੀ ਨਾੜ ਤੇ ਬਾਕੀ ਜਿਹੜਾ ਥਣ ਵਹਿੜ ਨੂੰ ਇੰਨਾ ਕੁ ਚੰਗਾ ਲੱਗਿਆ, ਕਿੰਨਾ ਕਹਦੇ ਓਨਾ।
ਸਹੀ ਆ।
ਤੇ ਲੇਵਾ ਡਾਕਟਰ ਮੂਹਰ ਨੂੰ ਵੀ ਬਹੁਤ ਹੈਗਾ। ਤੇ ਬਾਕੀ ਡਾਕਟਰ ਵਹਿੜ ਵੱਡੀ ਬੁੱਢੀ, ਕੱਦ ਦਿਖਾਏ ਡਾਕਟਰ, ਨਾਲ ਖੜ ਕੇ ਦਿਖਾ ਨੇ ਕਿੰਨਾ ਕੱਦ ਵੱਡਾ ਵਹਿੜ ਦਾ।
ਫੁੱਲ ਸਾਈਜ਼ ਆ, ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ ਤੇ ਲੇਵਾ ਲੂਵਾ ਕਮਾਲ ਦਾ ਕਰਮ ਵਾਲੀ ਦਾ। ਬਹੁਤ ਸੋਹਣਾ ਅਡਰ ਬਾਈ, ਥਣ ਹੀ ਬੜਾ ਚੰਗਾ ਲੱਗਿਆ ਕਿ ਨਹੀਂ ਬਾਈ?
ਬਾਕੀ ਡਾਕਟਰ ਲੇਵਾ ਲੂਵਾ ਦਿਖਾਇਆ ਡਾਕਟਰ, ਤੜਕੇ ਐਵੇਂ ਕਹਿ ਦਈਏ 5-6 ਕਿਲੋ ਬੋਲਾ ਕੱਢਤਾ ਡਾਕਟਰ ਇਹਦਾ।
ਠੀਕ ਆ।
ਤੇ ਨਹੀਂ ਡਾਕਟਰ ਲੇਵੇ ਦੀ ਤਿਆਰੀ ਇੰਨੀ ਕੁ ਸੀਗੀ ਵਹਿੜ ਦੀ, ਕਿੰਨੀ ਕਹਦੇ ਉਨੀ। ਆਹ ਡਾਕਟਰ ਕਿਹੜੀਆਂ ਢਿੱਲਾਂ ਢੁੱਲਾਂ ਆਈਆਂ, ਇਹਦਾ ਜਦੋਂ ਹੱਥ ਨੂੰ ਕੱਢ ਗਈ, ਮੈਂ ਫਸ ਕੇ ਖੜ ਜਾਣਾ ਡਾਕਟਰ।
ਸਹੀ ਗੱਲ ਆ।
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਚੈੱਕ ਕਰਾ ਦੇ।
ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਤੇ ਬਾਕੀ ਡਾਕਟਰ ਪੰਡ ਤੇ ਕਰਮ ਵਾਲੀ ਸੀਲ ਠੰਡੀ ਇੰਨੀ ਕੁ ਹੈਗੀ, ਕਿਵੇਂ ਮਰਜ਼ੀ ਬੈਠਾ ਰਹਿ, ਕੁਛ ਨਹੀਂ ਕਹਿਣਾ ਕਰਨਾ। ਡਾਕਟਰ ਕੋ ਹੱਥ ਨੂੰ ਢਿੱਲਾਂ ਢੁੱਲਾਂ ਕੱਢ ਗਈ, ਫਸ ਜਾਣਾ ਡਾਕਟਰ।
ਸਹੀ ਗੱਲ।
ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਬਾਕੀ ਡਾਕਟਰ ਇਹਦਾ ਢਾਂਚਾ ਦਿਖਾ ਦੇ ਕਿੰਨਾ ਚੰਗਾ ਹੈਗਾ।
ਸਹੀ ਗੱਲ।
ਲੰਬਾਈ ਲੰਬੂਈ, ਕੱਦ ਵਿੱਡ, ਬਰੀਕੀਆਂ ਬਰੂਕੀਆਂ ਬੈੜ ਚ ਬਹੁਤ ਨਜਾਇਜ਼ ਚੰਗੀਆਂ ਹੈਗੀਆਂ।
ਸਹੀ ਆ ਬਾਈ। ਖੋਲੀਂ ਬਾਈ, ਤੋਰ ਕੇ ਦਿਖਾਈ। ਬੱਚਾ ਬੱਚਾ ਦਿੱਤਾ ਨੇ?
ਹਾਂ ਡਾਕਟਰ, ਬੱਚਾ ਬੱਚਾ ਦੇਗੀ।
ਠੀਕ ਆ।
ਐਰ ਸ਼ਹਿਰ ਦਾ ਦੇਗੀ।
ਕੱਦ ਬਹੁਤ ਹੈ ਯਾਰ ਹਨਾ ਬੈੜ ਦਾ।
ਬਾਕੀ ਡਾਕਟਰ ਕੱਦ ਤੇ ਵਜਨ ਵੁਜਨ, ਬਰੀਡ ਬਰੂਡ ਬਹੁਤ ਆ ਬੈੜ ਦੀ।
ਲੇਵਾ ਤੇ ਪੁਲੀ ਵੀ ਫੁੱਲ ਆ ਕਰਮ ਵਾਲੀ। ਲੈ
ਬਾਕੀ ਤੋਰਾ ਤਾਰਾ ਚੈੱਕ ਕਰਾ ਦੇ ਬੈੜ ਦਾ।
ਕਿਆ ਬਾਤ ਆ ਬਾਈ।
ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ। ਜੇਰ ਜੂਰ ਡਾਕਟਰ ਜਮਾ ਕੰਪਲੀਟ ਹੈ ਇਹਦਾ, ਬੌਲੀ ਆ ਡਾਕਟਰ, ਖੱਟਾ ਖੱਟਾ ਜਮਾ।
ਠੀਕ ਆ।
ਇੱਥੇ ਰੋਕ ਲਈ। ਤੇ ਬਾਕੀ ਡਾਕਟਰ ਇਧਰੋਂ ਲੰਬਾਈ ਲੰਬੂਈ, ਫੇਸ ਫੂਸ ਦਿਖਾ ਦੇ ਕਿੰਨਾ ਚੰਗਾ ਲੱਗਿਆ।
ਸਹੀ ਗੱਲ ਆ ਬਾਈ। ਮੁੱਲ ਜਾਇਜ਼ ਹੋਊ ਵੀਰੇ?
ਮੁੱਲ ਤਾਂ ਡਾਕਟਰ ਇੰਨਾ ਕੁ ਜਾਇਜ਼ ਹੋਊਗਾ, ਕਿੰਨਾ ਕਹਦੇ ਓਨਾ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਜਮਾ ਖਿੱਚ ਕੇ ਮੁੱਲ ਰੱਖਦਾ ਹੁੰਦਾ ਬਾਈ, ਬਾਹਲੇ ਮੁੱਲ ਨਹੀਂ ਰੱਖਦਾ ਹੁੰਦਾ। ਇੱਕ ਗੇੜਾ ਚਾਹੇ ਹੋਰ ਦਵਾ ਦੇ ਬਾਈ, ਕੋਈ ਚੱਕਰ ਹੀ ਨਹੀਂਗਾ। ਫੁੱਲ ਕੱਦ, ਫੁੱਲ ਬਰੀਡ, ਲੇਵਾ ਪੰਡ ਵਾਲਾ ਥਣ ਬਹੁਤ ਚੰਗਾ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚਲੋ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਕਿਆ ਬਾਤ ਆ ਬਾਈ।
ਬਾਕੀ ਡਾਕਟਰ ਤੁਰਦੀ ਦਾ ਲੇਵਾ ਲੂਵਾ ਦਿਖਾ ਦੇ ਬੈੜ ਦਾ, ਕਿੰਨਾ ਚੰਗਾ ਲੱਗਿਆ ਹੈਗਾ।
ਸਹੀ ਆ।
ਬਾਕੀ ਸਰੀਰ ਦੀ ਬਣਤਰ ਬੁੰਤਰ ਬੈੜ ਦੀ ਬਾਹਲੀ ਨਜਾਇਜ਼ ਚੰਗੀ ਹੈਗੀ।
ਸਹੀ ਆ।
ਬਾਕੀ ਡਾਕਟਰ ਸੂਈ ਕਰਕੇ ਆਈ, ਪਹਿਲਾਂ ਜਮਾ ਗੱਭਣ ਤਾਂ ਗੋਲੇ ਵਰਗੀ ਪਈ ਸੀ। ਬਾਕੀ ਡਾਕਟਰ ਥਣ ਵੀ ਇੰਨਾ ਕੁ ਚੰਗਾ ਲੱਗਿਆ ਹੈਗਾ, ਅਗਲਾ 2 ਮਿੰਟਾਂ ਚ ਚੋ ਕੇ ਉੱਠ ਖੜੂਗਾ।
ਸਹੀ ਗੱਲ ਆ। ਚਵਾਈ ਕਿਵੇਂ ਆ ਵੈਸੇ?
ਚਵਾਈ ਤਾਂ ਡਾਕਟਰ ਇੰਨੀ ਚੰਗੀ ਹੈਗੀ, ਤਾਹਾਂ ਨੂੰ ਆਉਂਦੀ ਆ ਬਾਲਟੀ ਤੋਂ ਚਵਾਈ ਕਰ ਦਿਆਂਗੇ।
ਠੀਕ ਆ। ਨਾੜਾਂ ਦੇਖ ਨਾ ਲੇਵੇ ਤੇ ਬਾਈ।
ਮਗਰ ਵੀ ਆ ਡਾਕਟਰ ਲੇਵੇ, ਨਾੜਾਂ ਐ ਨਿਕਲੀਆਂ ਮੂਹਰੀ ਆ ਗਈਆਂ। ਤੇ ਉਧਰੋਂ ਲੈ ਕੇ ਬੰਨੀਆਂ ਦੇ ਡਾਕਟਰ ਭਾਵੇਂ ਐਂ ਬੈਠਾ ਰਹੇ ਥੱਲੇ, ਕੁਛ ਨਹੀਂ ਕਹਿਣਾ ਕਰਨਾ ਕਰਮ ਵਾਲੀ।
ਸਹੀ ਗੱਲ ਆ ਬਾਈ, ਇੱਕ ਨੰਬਰ ਬਰੀਡ ਆ ਬਾਈ। ਬਾਕੀ
ਦੇ ਡਾਕਟਰ ਫੇਸ ਫੂਸ ਦੇ।
ਬਾਕੀ
ਖੜਨੀ ਖੁੜਨੀ ਦੇ ਡਾਕਟਰ ਬੈੜ ਦੀ।
ਫੇਸ ਦੀ ਬਿਊਟੀ ਦੇਖ ਕਿ ਨਹੀਂ ਬਾਈ?
ਹਾਂ।
ਲੈ, ਕਿਆ ਬਾਤ।
ਦੇ ਘੋੜੀ ਵਾਂਗੂ ਖੜਦੀ ਆ ਡਾਕਟਰ, ਕਿਵੇਂ ਖੜਦੀ ਆ ਦੇ।
ਸਹੀ ਗੱਲ ਆ। ਲੈ ਬਾਈ, ਧਾਰਾਂ ਮਾਰ ਕੇ ਦਿਖਾ ਦੇ। ਲੈ ਬਾਈ, ਚਵਾਈ ਦੇਖੋ ਕਰਮ ਵਾਲੀ, ਚੂਣ ਬੜਾ ਚੰਗਾ ਹਨਾ ਬਾਈ।
ਚਵਾਈ ਦੇ ਡਾਕਟਰ ਤਾਹਾਂ ਨੂੰ ਆਉਂਦੀ ਆ, ਆਖਿਆ ਨਾ ਬਾਲਟੀ ਦੇ।
ਮੈਂ ਕਹਿੰਦਾ ਸੱਚੋਂ ਹੀ ਬੜਾ ਚੰਗਾ ਚੋਣ ਆ ਹਨਾ, ਬੋਲੀ ਪੋਲੀ ਚਵਾਈ ਆ ਬਾਈ। ਲੈ ਚਵਾਈ
ਚਵਾਈ ਦਾ ਡਾਕਟਰ ਇੰਨੀ ਕੁ ਚੰਗੀ ਹੈ, ਕਿੰਨੀ ਕਹਦੇ ਉਨੀ। ਬਾਕੀ ਡਾਕਟਰ ਪਹਿਲੇ ਸੂਏ ਦਾ ਬੈੜ ਦਾ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਹੈਗਾ। 24-25 ਕਿਲੋ ਚੋਇਆ ਦੱਸਿਆ ਉਹਨਾਂ ਨੇ, ਕਿੱਥੋਂ ਲਈ ਹੈਗੀ।
ਗੱਲ ਆ ਬਾਈ।
ਡਾਕਟਰ ਧਾਰਾਂ ਦੇਖ ਲੈ ਕਿੰਨੀਆਂ ਕੁ ਮਾਰੀਆਂ।
ਲੈ।
ਦੇਖ ਲੈ ਬਾਲਟੀ ਡਾਕਟਰ।
ਮੈਂ ਕਹਿੰਦਾ ਜਮਾ ਸਿਰੇ ਲਾਉਣ
10 ਘੰਟੇ ਹੋਰ ਚੋਣੀ ਹੋਵੇ ਡਾਕਟਰ, ਬਾਲਟੀ ਉੱਤੋਂ ਦੀ ਕੱਢ ਦੇ।
ਸਹੀ ਗੱਲ ਆ।
ਤੇ ਥਣ ਦੇਖ ਡਾਕਟਰ ਕਿੰਨਾ ਚੰਗਾ ਕੱਢਿਆ ਹੋਇਆ। ਦੇਖ ਲੈ ਪਸਮ ਕੇ। ਤੇ ਲੇਵੇ ਨਾੜਾਂ ਨੂੜਾਂ। ਤੇ ਬਾਕੀ ਡਾਕਟਰ ਸੀਲ ਦੇਖ ਲੈ। ਹਮ ਉੱਠ ਕੇ ਬਾਲਟੀ ਧਰ ਕੇ ਆਈਂ ਦੁਬਾਰੇ ਬਹਿ।
ਐਂ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਫੁੱਲ, ਫੁੱਲ ਬਰੀਡ ਤੇ ਮੁੱਲ ਬਾਈ ਦੇ ਜਮਾ ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਬਾਈ ਕਹਿੰਦਾ।
ਦੇ ਡਾਕਟਰ ਇਸ ਲੇਵਾ ਦੇ ਤਿਆਰ ਕਰ ਲਈ
ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਪ੍ਰਸ਼ਾਂਤ, ਕਿਆ ਬਾਤ ਆ ਬਾਈ। ਢਿੱਲਾਂ ਢੁੱਲਾਂ ਦੇਖ ਹਨਾ, ਸ਼ਾਮ ਤੱਕ ਕੱਢ ਲੂ ਸਾਰੀਆਂ।
ਸ਼ਾਮ ਤੇ ਡਾਕਟਰ ਲੇਵਾ ਬਹੁਤ ਨਜਾਇਜ਼ ਬਣਾ ਜਾਣਾ।
ਸਹੀ ਆ ਬਾਈ। ਅੱਗੇ ਭਰਾ 2 ਨੰਬਰ ਤੇ।
ਇਹ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਵੀ ਡਾਕਟਰ ਰਾਤ ਸੂਈ ਹੈ, ਜੇਰ ਇਹਦੀ ਵੀ ਆ ਪਈ ਆ ਬੱਠਲ 'ਚ।
ਜੇਰ ਬਾਈ ਇਹਦੀ ਉਹ ਇੱਕ ਥਾਂ ਹੀ ਰੱਖੀ ਬੈਠਾ ਬਾਈ, ਬੱਠਲ 'ਚ ਪਈ ਆ। ਕਿਆ ਬਾਤ ਆ।
ਤੇ ਲੇਵੇ ਦੀ ਕੁਆਲਿਟੀ ਚੈੱਕ ਕਰਾ ਡਾਕਟਰ।
ਮੈਂ ਕਹਿੰਦਾ ਕਾਹਨੂੰ ਗੱਲਾਂ ਕਰਦਾ ਕਿ ਨਹੀਂ ਬਾਈ, ਫਿਟਿੰਗ ਚੈੱਕ ਕਰ ਲੇਵੇ ਦੀ।
ਤੇ ਸੀਲ ਠੰਡੀ ਡਾਕਟਰ ਇੰਨੀ ਆ। ਤੇ ਥਣ ਵੀ ਦੇਖ ਇਹਦਾ ਜੋਸ ਵਾਲਾ ਗੁਲਾਬੀ ਲੱਗਿਆ ਹੈਗਾ।
ਸਹੀ ਆ।
ਤੇ ਉਨੀ ਵੈੜ ਤੇ ਡਾਕਟਰ ਓਨਾ ਹੀ ਲੇਵਾ ਵੈੜ
ਦੇ। ਲੇਵਾ ਹਨਾ। ਕਿਆ ਬਾਤ ਆ ਬਾਈ, ਫਿਟਿੰਗ ਚੈੱਕ ਕਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਪੂਰੀ ਵਿੱਚ।
ਲੈ ਡਾਕਟਰ।
ਲੈ ਬਾਈ।
ਜਿਵੇਂ ਮਰਜੀ ਬੈਠਾ ਰਹੇ, ਮਗਰ ਦੀ ਬਹਿ ਜਾ, ਮੂਹਰ ਦੀ, ਕਹਿਣਾ ਕਰਨਾ ਜਮੇ ਨਹੀਂ ਕਰਮ ਵਾਲੇ ਨੇ ਕੋਈ।
ਠੰਡੀ ਸੀਲ ਦਾ ਫੁੱਲ ਆ ਕਿ ਨਹੀਂ ਜੀ, ਫੁੱਲ ਬਰੀਡ ਆ। ਮੂਹਰੋਂ ਲੇਵਾ ਚੈੱਕ ਕਰਵਾ ਦਈਏ, ਦੇਖਿਓ ਪੱਟ ਤੋਂ ਓਨਾ ਹੀ ਅੱਗੇ ਓਨਾ ਹੀ ਪਿੱਛੇ। ਕਿਆ ਬਾਤ ਆ ਬਾਈ।
ਤੇ ਮੂਹਰੋਂ ਵੀ ਦਿਖਾਇਆ ਡਾਕਟਰ ਗੁੱਠਾਂ ਗੱਠਾ। ਐ ਦੇਖ ਡਾਕਟਰ, ਜਮਾ ਤਾਜੀ ਵੈੜ ਆ, ਬੌਲਾ ਡਾਕਟਰ ਜਮਾ।
ਠੀਕ ਆ।
ਤੇ ਥਣ ਡਾਕਟਰ ਇੰਨਾ ਕੁ ਚੰਗਾ ਲੱਗਿਆ ਹੈਗਾ। ਤੇ ਚਵਾਈ ਡਾਕਟਰ ਇਹਦੀ ਵੀ ਇੰਨੀ ਚੰਗੀ ਆਈ, ਅਗਲਾ 2 ਮਿੰਟਾਂ ਚ ਚੋ ਕੇ ਉੱਠ ਖੜਿਆ ਕਰੂਗਾ।
ਓਕੇ ਬਾਈ। ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਚਾ ਇਹਦੇ ਮਾਰਿਆ ਡਾਕਟਰ।
ਬੱਚਾ ਦੇਤਾ ਹਨਾ।
ਤੇ ਬਾਕੀ ਡਾਕਟਰ ਵੈੜ ਦਾ ਕਲਰ ਪ੍ਰਿੰਟ, ਫੇਸ ਫੂਸ ਦਿਖਾ ਦੇ ਕਿੰਨਾ ਚੰਗਾ ਲੱਗਿਆ।
ਬਿਊਟੀ ਚੈੱਕ ਕਰੋ ਬਾਈ ਕਰਮ ਵਾਲੀ ਦੀ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ ਕਿ ਨਹੀਂ ਬਾਈ? ਖੋਲ ਦੇ ਬਾਈ, ਤੋਰ ਕੇ।
ਬਾਕੀ ਡਾਕਟਰ ਕੱਦ ਆਪਾਂ ਨਾਲ ਖੜ ਕੇ ਦਿਖਾ ਦਿਆਂਗੇ।
6 ਫੁੱਟ ਕੱਦ ਹੋਊ ਬਾਈ ਦਾ।
ਹਾਂ ਬਈ।
6 ਫੁੱਟ ਕੱਦ ਆ ਬਾਈ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ।
ਬਾਕੀ ਡਾਕਟਰ ਬੱਚੀ ਇੰਨੀ ਕੁ ਬਰੀਕ ਹੈਗੀ, ਕੋਈ ਮਟਾਇਤ ਨਹੀਂ ਹੈਗੀ, ਪੂਰੀ ਬਰੀਕੀ ਚ ਹੈਗੀ। ਬਾਕੀ ਕਲਰ ਪ੍ਰਿੰਟ, ਫੇਸ ਫੂਸ ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ।
ਠੀਕ ਆ ਬਾਈ। ਲੈ ਬਾਈ, ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਲੇਵਾ ਬੜਾ ਚੰਗਾ ਹਨਾ।
ਲੇਵਾ ਡਾਕਟਰ ਕੋਈ ਅੰਤ ਹੀ ਨਹੀਂਗਾ, ਜਮਾ ਫਸੀ ਫਿਰਦੀ ਹੈਗੀ।
ਦੁੱਧ ਵਾਲਾ ਪੀਸ ਆ।
ਬਾਕੀ ਬਰੀਕ ਬਹੁਤ ਹੈ। ਬਾਕੀ ਡਾਕਟਰ ਤੋਰਾ ਤਾਰਾ ਵੈੜ ਦਾ ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ।
ਸਹੀ ਗੱਲ ਆ ਬਾਈ।
ਜੇ ਡਾਕਟਰ ਗਾਹਾਂ ਨੂੰ ਸਾਂਭਗੀ, ਘਟਣ ਵਾਲੀ ਚੀਜ਼ ਨਹੀਂ, ਵਧਣ ਵਾਲੀ ਹੈਗੀ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਬਾਕੀ ਡਾਕਟਰ 3.5, 4 ਕਿਲੋ ਬੋਲਾ ਕੱਢਿਆ ਵਾ ਇਹਦਾ ਵੀ।
ਓਕੇ।
ਤੇ ਆਥੋਂ ਡਾਕਟਰ ਕਿਹੜੀਆਂ ਢਿੱਲਾਂ ਢੁੱਲਾਂ ਲਈ ਫਿਰਦੇ ਆ, ਫਸ ਕੇ ਖੜ ਜਾਣਾ ਇਹਨੇ।
ਫਿਟਿੰਗ ਚੈੱਕ ਕਰ ਲੇਵੇ ਦੀ ਯਾਰ ਬਾਈ, ਕਿਆ ਬਾਤ ਆ, ਬਹੁਤ।
ਤੇ ਮੁੱਲ ਡਾਕਟਰ ਦਾ ਇੰਨਾ ਕੁ ਜਾਇਜ਼ ਹੋਊਗਾ।
ਠੀਕ ਆ।
ਕਿੰਨਾ ਕਹਦੇ ਓਨਾ। ਜੇਰ ਜੂਰ ਦੀ ਡਾਕਟਰ ਆ ਬੱਠਲ ਚ ਪਈ ਆ, ਗਾਰੰਟੀ ਹੋਊਗੀ, ਵੀਡੀਓ ਵੀ ਹੈਗੀ ਹੈਗੀ।
ਠੀਕ ਆ।
ਤੇ ਬਾਕੀ ਲੇਵੇ ਦੀ ਕੁਆਲਿਟੀ ਐ ਕਹਿੰਦੇ ਡਾਕਟਰ ਮੈਨੂੰ ਹੀ ਲੱਗਿਆ ਲੇਵਾ ਦਾ।
ਸਹੀ ਗੱਲ ਆ ਬਾਈ, ਬੜਾ ਚੰਗਾ ਲੇਵਾ ਕਰਮਾਂ ਦਾ, ਲੈ ਕਿਆ ਬਾਤ ਆ ਬਾਈ।
ਬਾਕੀ ਐ ਡਾਕਟਰ ਲੇਵਾ ਖੁਸ਼ਕ ਜਿਹਾਗਾ, ਐ ਪਿਆ ਗੁਲਾਬੀ ਗੁਲਾਬੀ।
ਮੁੱਲ ਬਾਈ ਦੇ ਬਾਹਲੇ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਰੱਖਦਾ ਹੁੰਦਾ ਬਾਈ, ਬਾਹਲੇ ਮੁੱਲ ਨਹੀਂ ਰੱਖਦਾ। ਵੈੜ ਚੰਗੀ ਆ, ਲੇਵੇ ਵਾਲੀ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ ਆ। ਧਾਰਾਂ ਮਾਰ ਦੇ ਬਾਈ, ਐਂ ਬਹਿ ਜਾ ਹਨਾ, ਚਾਹੇ ਕੋਈ
ਭਾਵੇਂ ਡਾਕਟਰ ਐਂ ਬਹਿ ਜਾ, ਕਹਿਣਾ ਕਰਨਾ ਜਮੇ ਨਹੀਂ ਕੁਛ ਲੈ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਲੈ ਚਵਾਈ ਦਿਖਾਉਣ। ਲੈ ਚੋਣ ਬਾਹਲਾ ਚੰਗਾ ਕਰਮਾਂ ਦਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਲੈ ਮੈਂ ਬਾਹਲੀ ਚੰਗੀ ਚਵਾਈ ਆ, ਹਨਾ?
ਬਾਹਲਾ ਨਹੀਂ ਆਇਆ ਚੰਗਾ ਝੋਨਾ ਡਾਕਟਰ।
ਚਵਾਈ
ਹੈ ਵੀ ਜਮਾ ਖੱਟਾ ਖੱਟਾ ਬੌਲਾ ਹੀ ਹੈਗਾ।
ਬਾਕੀ ਯਾਰ ਚੋਣ ਨਾ ਬਾਹਲਾ ਚੰਗਾ ਨਿਬੜਦੀ ਆ, ਵੱਡੀ ਗੱਲ ਚਵਾਈ ਐ ਨੀ ਵੀ ਉਹੀ ਚੁਰਲ ਚੁਰਲ ਜੇ ਹੋਈ ਜਾਊ ਕਿ ਨਹੀਂ?
ਹਾਂ ਵੀ।
ਮਗਰਲੇ ਥਣਾਂ ਦੀ ਚਵਾਈ ਦੇਖੋ ਲੈ, ਕਿਆ ਬਾਤ ਆ, ਬੜਾ ਚੰਗਾ ਚੋਣ ਆ ਕਿ ਨਹੀਂ?
ਚੀਚੀਆਂ ਵਰਗੀ ਧਾਰ ਆ ਡਾਕਟਰ। ਇਹਦਾ ਇੱਕ ਦੋ ਚੁਆਈਆਂ ਡਾਕਟਰ ਕੇ ਦੁੱਧ ਬਣ ਗਿਆ, ਉਦੋਂ ਦੇਖੀ ਚਵਾਈ ਬਣਦੀ, ਇਹਦਾ ਬੌਲਾ ਆ ਜਮਾ। ਇਹ ਦੇਖੀ ਕਿੰਨੀਆਂ ਕੁ ਧਾਰਾਂ ਮਾਰੀਆਂ ਲੈ।
ਸਹੀ ਗੱਲ ਹੈ। ਲੇਵਾ ਦੇਖੋ ਮੂਹਰੋਂ ਚੈੱਕ ਕਰ ਲਓ, ਕਿਆ ਬਾਤ ਹੈ। ਵੱਡੀ ਨਾੜ ਦੁੱਧ ਵਾਲੀ ਚੈੱਕ ਕਰੋ ਬਈ, ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਲੇਵੇ।
ਨਾੜਾਂ ਨੂੜਾਂ ਡਾਕਟਰ, ਲੇਵਾ ਵੀ ਐਂ ਗੁਲਾਬੀ ਗੁਲਾਬੀ ਕਰੀ ਫਿਰਦੀ ਹੈਗੀ।
ਸਹੀ ਗੱਲ ਆ।
ਤੇ ਜ਼ੋਰ ਚ ਆ ਡਾਕਟਰ, ਐ ਨੀ ਖੁਸ਼ਕ ਆ ਲੇਵਾ।
ਸਹੀ।
ਲੇਵੇ ਦੀ ਕੁਆਲਿਟੀ ਪਸਮ ਕੇ ਆਈ ਡਾਕਟਰ।
ਕਿਆ ਬਾਤ ਆ ਬਾਈ। ਤੇ ਮੁੱਲ ਬਾਈ ਦੇ ਜਮਾਂ ਜਾਇਜ਼ ਹੋਣਗੇ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।